ਵੱਡੀ ਖਬਰ ਦਾ ਰੁਖ ਕਰਾਂਗੇ, ਗੱਲ ਕਰਾਂਗੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦਾ ਅੱਜ ਚੌਥਾ ਦਿਨ ਹੈ। ਸੂਬੇ ਦੀਆਂ 1872 ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਹੋ ਰਹੀ ਹੈ। ਕਈ ਥਾਵਾਂ ਤੇ ਮੌਸਮ ਦੀ ਖਰਾਬੀ ਦੇ ਕਰਕੇ ਦੇਰੀ ਦੇ ਨਾਲ ਫਸਲ ਵੀ ਆ ਰਹੀ ਹੈ। ਹੜ੍ਹ ਪ੍ਰਭਾਵਿਤ ਮੰਡੀਆਂ ਨੂੰ ਬਹਾਲ ਕਰਨ ਦੇ ਲਈ ਮੁਹਿੰਮ ਦਾ ਅੱਜ ਆਖਰੀ ਦਿਨ ਹੈ। ਅੱਜ ਸਰਕਾਰ ਦੇ ਵੱਲੋਂ ਸਾਰੀਆਂ ਮੰਡੀਆਂ ਨੂੰ ਕਾਰਜਸ਼ੀਲ ਕਰ ਦਿੱਤਾ ਜਾਏਗਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਜੋ ਹੈ, ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਚੌਥਾ ਦਿਨ ਹੈ। ਹਾਲਾਂਕਿ ਬੀਤੇ ਦਿਨਾਂ ਦੇ ਦੌਰਾਨ ਇਸ ਤਰ੍ਹਾਂ ਦੀ ਸਮੱਸਿਆ ਜੋ ਪੇਸ਼ ਆਈ ਕਿਸਾਨਾਂ ਨੂੰ, ਉਸ ਬਾਰੇ ਉਹਨਾਂ ਨੇ ਦੱਸਿਆ ਹੈ ਕਿ ਪੁਖਤਾ ਬੰਦੋਬਸਤ ਮੰਡੀਆਂ ਦੇ ਵਿੱਚ ਨਹੀਂ ਨੇ। ਇਸ ਨੂੰ ਲੈ ਕੇ ਵੀ ਅਸੀਂ ਅਪਡੇਟ ਦੇਵਾਂਗੇ। ਫਿਲਹਾਲ ਖਰੀਦ ਜੋ ਹੈ ਸ਼ੁਰੂ ਹੋ ਚੁੱਕੀ ਹੈ। ਸੂਬੇ ਦੀਆਂ 1872 ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਦਾ ਕੰਮ ਜੋ ਹੈ ਚੱਲ ਰਿਹਾ ਹੈ। ਕਈ ਥਾਵਾਂ ਤੇ ਮੌਸਮ ਦੀ ਖਰਾਬੀ ਦੇ ਕਰਕੇ ਫਸਲਾਂ ਹਾਲਾਂਕਿ ਮੰਡੀਆਂ ਦੇ ਵਿੱਚ ਦੇਰੀ ਦੇ ਨਾਲ ਪਹੁੰਚ ਰਹੀਆਂ ਨੇ, ਕਿਉਂਕਿ ਸਰਕਾਰ ਦੇ ਵੱਲੋਂ ਵੀ 17% ਨਮੀ ਦੇ ਮਾਪਦੰਡ ਨਿਰਧਾਰਿਤ ਕੀਤੇ ਗਏ ਨੇ। ਹੜ੍ਹ ਪ੍ਰਭਾਵਿਤ ਮੰਡੀਆਂ ਨੂੰ ਬਹਾਲ ਕਰਨ ਦੇ ਲਈ ਮੁਹਿੰਮ ਦਾ ਅੱਜ ਆਖਰੀ ਦਿਨ ਹੈ। ਅੱਜ ਸਰਕਾਰ ਦੇ ਵੱਲੋਂ ਸਾਰੀਆਂ ਮੰਡੀਆਂ ਨੂੰ ਕਾਰਜਸ਼ੀਲ ਕਰ ਦਿੱਤਾ ਜਾਏਗਾ। ਜੋ ਹੜ੍ਹ ਪ੍ਰਭਾਵਿਤ ਖੇਤਰ ਨੇ, ਉੱਥੇ ਵੀ ਜੋ ਮੰਡੀਆਂ ਨੇ ਉਹਨਾਂ ਨੂੰ ਕਾਰਜਸ਼ੀਲ ਕਰ ਦਿੱਤਾ ਜਾਏਗਾ। ਉੱਥੇ ਵੀ ਕੰਮ ਬਹੁਤ ਤੇਜ਼ੀ ਦੇ ਨਾਲ ਜਲਦ ਸ਼ੁਰੂ ਹੋ ਜਾਏਗਾ। ਬਟਾਲਾ ਤੋਂ ਨਿਤਿਨ ਲੁਥਰਾ ਤੇ ਖੰਨਾ ਤੋਂ ਧਰਮਿੰਦਰ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਨਿਤਿਨ, ਸਭ ਤੋਂ ਪਹਿਲਾਂ ਬਟਾਲਾ ਦਾ ਆਪਾਂ ਰੁਖ ਕਰਾਂਗੇ। ਬਟਾਲਾ ਕਿਉਂਕਿ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੰਡੀਆਂ ਦੇ ਵਿੱਚ ਕੰਮ ਜੋ ਹੈ ਬਹਾਲ ਨਹੀਂ ਸੀ ਹੋਇਆ। ਬਟਾਲਾ ਦੀਆਂ ਮੰਡੀਆਂ ਦੀ ਜੇ ਗੱਲ ਕੀਤੀ ਜਾਏ ਤਾਂ ਕਿੰਨੀਆਂ ਮੰਡੀਆਂ ਐਕਟਿਵ ਨੇ, ਕਿਸ ਤਰ੍ਹਾਂ ਚੱਲ ਰਹੀ ਹੈ ਸਰਕਾਰੀ ਖਰੀਦ, ਕਿੰਨੀ ਮਾਤਰਾ ਦੇ ਵਿੱਚ ਫਸਲ ਦੀ ਆਮਦ ਹੋਈ ਹੈ, ਕਿਸਾਨ ਕੀ ਕਹਿ ਰਹੇ ਨੇ ਮੰਡੀਆਂ ਦੇ ਵਿੱਚ ਬੰਦੋਬਸਤਾਂ ਨੂੰ ਲੈ ਕੇ?
ਆਪਾਂ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਟਾਲਾ ਦੇ ਵਿੱਚ ਖੜੇ ਆ। ਇੱਥੇ ਸਰਕਾਰੀ ਰੇਟ ਤਾਂ 2399 ਰੁਪਏ ਆ ਔਰ 17 ਵਾਊਚਰ ਜੋ ਹੈ ਉਹ ਸਰਕਾਰ ਨੇ ਨਿਰਧਾਰਿਤ ਕਰਤਾ। ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕੀਤੀ ਜਾਵੇ, ਡੇਰਾ ਬਾਬਾ ਨਾਨਕ, ਕਲਾਨੌਰ, ਘਣੀਏ ਕੇ ਬੇਟ ਤੋਂ ਇਲਾਵਾ ਹੋਰ ਵੀ ਕਈ ਐਸੇ ਇਲਾਕੇ ਆ ਜਿੱਥੇ ਕੱਚੀਆਂ ਮੰਡੀਆਂ ਸਨ। ਹੜ੍ਹ ਜ਼ਰੂਰ ਥੋੜੇ ਬਹੁਤ ਪੱਕੇ ਬਣੇ ਨੇ, ਪਰ ਉਹ ਮੰਡੀਆਂ ਹਾਲੇ ਐਕਟਿਵ ਨਹੀਂ ਹੋਈਆਂ। ਅੱਜ ਸ਼ਾਇਦ ਥੋੜਾ ਆਨਨ ਫਾਨਨ ਤੇ ਜ਼ਰੂਰ ਹੋ ਜਾਣਗੀਆਂ, ਕਿਉਂਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਗਗਨ, ਉੱਥੇ ਬਹੁਤ ਸਾਰੀ ਫਸਲ ਤਬਾਹ ਹੋ ਚੁੱਕੀ ਹੈ।
ਠੀਕ,
ਸਭ ਤੋਂ ਜ਼ਿਆਦਾ ਜੇ ਗੱਲ ਕੀਤੀ ਜਾਵੇ ਤਾਂ ਫਸਲ ਜਿਸ ਮੰਡੀ ਦੇ ਵਿੱਚ ਅਸੀਂ ਖੜੇ ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਇੱਥੇ ਹੀ ਆਉਂਦੀ ਹੈ। ਸੋ 11 ਵਜੇ ਦੇ ਆਸ-ਪਾਸ ਬੋਲੀ ਸ਼ੁਰੂ ਹੁੰਦੀ ਹੈ, ਲੇਕਿਨ ਬਟਾਲਾ ਮੰਡੀ 'ਚ ਹਾਲੇ ਤੱਕ ਬੋਲੀ ਪਿਛਲੇ ਦਿਨਾਂ ਤੋਂ ਨਹੀਂ ਹੋਈ, ਕਿਉਂਕਿ ਅਕਸਰ ਜਦੋਂ ਨਾਰਮਲ ਡੇਜ਼ ਵੀ ਹੁੰਦੇ ਨੇ ਤਾਂ ਇੱਥੇ 10 ਤੋਂ 15 ਦਿਨ ਫਸਲ ਜਿਹੜੀ ਹੈ ਲੇਟ ਆਉਂਦੀ ਆ। ਸੋ ਇਸ ਵਾਰ ਤੇ 10 ਤੋਂ 15% ਫਸਲ ਘੱਟ ਆਉਣ ਦੀ ਉਮੀਦ ਹੈ, ਮੋਇਸਚਰ ਜ਼ਿਆਦਾ ਆ ਰਿਹਾ ਹੈ।
ਠੀਕ।
ਤਸਵੀਰ ਦਿਖਾਉਣ ਲੱਗਿਆ ਕਿੱਦਾਂ ਦੇ ਪ੍ਰਬੰਧ ਨੇ, ਕਿੰਨਾ ਮੋਇਸਚਰ ਆ?
ਮੇਰਾ ਨਾਮ
ਕਿੱਥੋਂ ਹੈ?
ਸ਼ਿਕਾਰ ਮਾਛੀਆਂ।
ਸ਼ਿਕਾਰ ਮਾਛੀਆਂ ਤੋਂ ਹੈ, ਹੜ੍ਹ ਪ੍ਰਭਾਵਿਤ ਇਲਾਕਾ। ਫਸਲ
ਫਸਲ ਸਰ 25% ਮਤਲਬ ਜੋ ਫਸਲ ਹੈ ਸਾਡੀ ਹੈ, ਬਾਕੀ ਜਿਹੜੀ ਸਾਡਾ ਡੇਰਾ ਬਾਬਾ ਨਾਨਕ ਦੇ ਲਾਗੇ ਏਰੀਆ ਸੀ ਉਹ ਸਾਰਾ ਹੀ ਮਤਲਬ ਹੜ੍ਹ ਪ੍ਰਭਾਵਿਤ ਹੈ, ਸਾਡਾ ਕੋਈ ਦੂਜਾ ਫਸਲ ਨਹੀਂ ਬਚੀ। ਬਾਕੀ ਜਿਹੜਾ ਸ਼ਿਕਾਰ ਮਾਛੀਆਂ ਤੋਂ ਇੱਧਰ ਕੋਲਲੀ ਸਾਈਡ ਆਉਂਦਾ ਸਾਡਾ ਏਰੀਆ, ਉਹਦੇ ਅਕੋਰਡਿੰਗ ਥੋੜ੍ਹੀ ਬਹੁਤੀ ਸਾਡੀ ਫਸਲ ਬਚੀ।
ਕਿੰਨਾ ਮੋਇਸਚਰ ਆ ਰਿਹਾ?
ਮੋਇਸਚਰ ਅੱਜ ਫਸਲ ਲੈ ਕੇ ਬਟਾਲਾ ਮੰਡੀ ਆਇਆ ਸਭ ਤੇ ਮੁੱਖ ਨੰਬਰ ਫੜ ਕੇ ਅਸੀਂ ਆਏ ਆ। ਜੋ ਵੀ ਮੋਚਰ ਹੋਏਗਾ ਉਹ ਮੋਚਰ ਨਹੀਂ ਲੈਣਾ ਚਾਹੀਦਾ, ਕਿਉਂਕਿ ਲਗਾਤਾਰ ਬਾਰਿਸ਼ਾਂ ਪੈਣ ਕਰਕੇ ਮੋਚਰ ਫਸਲਾਂ ਵਿੱਚ ਹੈ। ਇਹਦਾ ਫਸਲ ਦਾ ਜੋ ਵੀ ਸਰਕਾਰ ਦੇ ਰਹੀ ਹੈ ਪੈਸਾ, ਉਹ ਉਹਦੇ ਅਕੋਰਡਿੰਗ ਸਾਨੂੰ ਪ੍ਰਾਈਜ਼ ਨਹੀਂ ਮਿਲ ਰਿਹਾ। ਕਾਰਨ ਇਹਦੇ ਉੱਤੇ 25,000 ਰੁਪਈਆ ਖਰਚਾ ਆ ਜਾਂਦਾ ਪਰ ਏਕੜ ਦੇ ਹਿਸਾਬ ਨਾਲ। ਪਰ ਏਕੜ ਦੇ ਹਿਸਾਬ ਨਾਲ 25,000 ਖਰਚਾ ਆ ਗਿਆ, 60,000 ਰੁਪਈਆ ਲਾ ਲਓ ਠੇਕਾ ਕਿਸੇ ਨੇ ਦਿੱਤਾ, ਵੈਸੇ 60,000 ਤੋਂ ਉੱਪਰ ਹੀ ਠੇਕਾ ਤਾਂ। ਬਾਕੀ ਰਹੀ ਗੱਲ ਇਹਦਾ ਜੋ ਰੇਟ ਕੱਲ੍ਹ ਦੇ ਅਕੋਰਡਿੰਗ ਬੋਲ ਰਹੇ ਨੇ ਕਿ 3200 ਰੁਪਈਆ ਇਹਦਾ ਰੇਟ, 1509 ਤੇ 1692, ਇਹਦਾ 2500 ਰੁਪਈਆ ਜਾਂ 3000 ਦਾ ਰੇਟ ਜਿਹੜਾ ਸਾਨੂੰ ਵਾਰਾ ਨਹੀਂ ਖਾਂਦਾ। ਇਹ 5000 ਤੱਕ ਵੀ ਫਸਲ ਵਿਕਦੀ ਆ ਤੇ ਫਿਰ ਵੀ ਘੱਟ ਹੈ। ਇਹਦਾ ਖਰਚਾ ਬਹੁਤ ਆ ਜਾਂਦਾ, 75,000 ਰੁਪਈਆ ਇਹਦਾ ਖਰਚਾ ਪਰ ਏਕੜ।
ਹੜ੍ਹ ਪ੍ਰਭਾਵਿਤ ਕਰਦੇ ਨੇ, ਹੁਣ ਤੇ ਤੁਸੀਂ ਲੈ ਕੇ ਆਏ ਹੋ, ਫਸਲ ਲੈ ਕੇ ਆਏ ਹੋ, 17 17।
ਜੀ, ਮੈਂ ਵਾਪਸ ਆ ਰਹੀ ਤੁਹਾਡੇ ਕੋਲ।
17 ਦਾ
ਨਿਤਿਨ, ਖੰਨਾ ਤੋਂ ਧਰਮਿੰਦਰ ਵੀ ਸਾਡੇ ਨਾਲ ਜੁੜੇ ਹੋਏ ਨੇ। ਤੁਹਾਡੀ ਆਵਾਜ਼ ਜੋ ਹੈ ਬ੍ਰੇਕ ਹੋ ਰਹੀ ਹੈ, ਪਲੀਜ਼ ਮੈਨੂੰ ਲੱਗਦਾ ਵਾਇਰ ਹਿਲ ਰਹੀ ਹੈ, ਥੋੜਾ ਠੀਕ ਕਰੋ ਜ਼ਰਾ। ਮੈਂ ਵਾਪਸ ਆਉਂਗੀ ਤੁਹਾਡੇ ਕੋਲ। ਧਰਮਿੰਦਰ ਦਾ ਰੁਖ ਕਰ ਲਈਏ। ਧਰਮਿੰਦਰ, ਖੰਨਾ ਦੇ ਵਿੱਚ ਬੀਤੇ ਦਿਨ ਵੀ ਤੁਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿੱਤੀ ਸੀ। ਖੰਨਾ ਦੀ ਮੰਡੀ ਸਭ ਤੋਂ ਵੱਡੀ ਖੰਨਾ ਦੀ ਅਨਾਜ ਮੰਡੀ, ਜਿੱਥੇ ਬੰਦੋਬਸਤਾਂ ਨੂੰ ਲੈ ਕੇ ਹਾਲੇ ਵੀ ਨਾਰਾਜ਼ਗੀ ਸੀ ਔਰ ਨਮੀ ਦੀ ਮਾਤਰਾ ਜੋ 17% ਮਾਪਦੰਡ ਤੈਅ ਕੀਤੇ ਗਏ ਸੀ, ਇਸ ਨੂੰ ਲੈ ਕੇ ਵੀ ਕਿਸਾਨਾਂ ਦੇ ਅੰਦਰ ਥੋੜੀ ਜਿਹੀ ਨਾਮੋਸ਼ੀ ਦਾ ਆਲਮ ਸੀ। ਅੱਜ ਕਿਸ ਤਰ੍ਹਾਂ ਦੇ ਹਾਲਾਤ ਮੰਡੀਆਂ ਦੇ ਵਿੱਚ, ਕਿਸ ਤਰ੍ਹਾਂ ਦੀ ਸਰਕਾਰੀ ਖਰੀਦ ਹੋ ਰਹੀ ਹੈ, ਕਿਸਾਨ ਕੀ ਕਹਿ ਰਹੇ ਨੇ?
ਬਿਲਕੁਲ ਗਗਨ, ਜਿਹੜੀ ਖੰਨਾ ਦੀ ਮੰਡੀ ਹੈ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੋਣ ਕਰਕੇ ਪੰਜਾਬ ਦੇ ਵਪਾਰੀਆਂ ਤੇ ਕਿਸਾਨਾਂ ਦੀਆਂ ਨਜ਼ਰਾਂ ਇੱਥੇ ਹੀ ਰਹਿੰਦੀਆਂ ਨੇ ਕਿ ਪੂਰੇ ਸੀਜ਼ਨ ਦਾ ਕੀ ਰੁਖ ਰਹੇਗਾ, ਉਹ ਖੰਨਾ ਦੀ ਮੰਡੀ ਤੋਂ ਅੰਦਾਜ਼ਾ ਲਗਾ ਲਿਆ ਜਾਂਦਾ।
ਅੱਜ ਚੌਥਾ ਦਿਨ ਭਾਵੇਂ ਜਿਹੜਾ ਸ਼ੁਰੂ ਹੋ ਗਿਆ, ਪਰ ਇੱਥੇ ਜਿਹੜੀ ਸਰਕਾਰੀ ਖਰੀਦ ਰਸਮੀ ਤੌਰ ਤੇ ਸ਼ੁਰੂ ਨਹੀਂ ਹੋ ਸਕੀ। ਪਰਮਲ ਝੋਨਾ ਵੀ ਜਿਹੜਾ ਕੱਲ ਤੋਂ ਆਉਣਾ ਸ਼ੁਰੂ ਹੋ ਗਿਆ ਸੀ, ਪਰ ਨਮੀ ਦੀ ਜ਼ਿਆਦਾ ਮਾਤਰਾ ਹੋਣ ਕਰਕੇ ਜਿਹੜੀ ਆ ਖਰੀਦ ਦੇ ਵਿੱਚ ਕਿਤੇ ਨਾ ਕਿਤੇ ਅੜਿੱਕਾ ਬਣਿਆ ਹੋਇਆ।
ਹੂੰ
ਭਾਵੇਂ ਕਿਸਾਨਾਂ ਦੀ ਮਜਬੂਰੀ ਕਹਿ ਲਓ ਜਾਂ ਜਲਦਬਾਜ਼ੀ ਕਹਿ ਲਓ, ਕਿਸਾਨ ਜਿਹੜੇ ਪਰਮਲ ਝੋਨਾ ਲੈ ਕੇ ਆਏ ਨੇ ਉਹ ਗਿੱਲਾ ਹੋਣ ਕਰਕੇ ਜਿਹੜੀ ਆ ਸਰਕਾਰ ਦੀ ਵੀ ਮਜਬੂਰੀ ਆ ਕਿ ਉਸਦੀ ਬੋਲੀ ਨਹੀਂ ਲੱਗ ਸਕਦੀ।
ਹੂੰ
ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੀ ਇਹ ਢੇਰੀ ਆ, ਇਹ ਪਰਮਲ ਝੋਨੇ ਦੀ ਢੇਰੀ ਆ ਜਿਹੜੀ ਕਿ ਇੱਥੇ ਸੁਕਾਉਣ ਦੇ ਲਈ ਵਿਛਾਈ ਹੋਈ ਆ। ਕੱਲ ਵੀ ਇਸੇ ਤਰ੍ਹਾਂ ਸਾਰਾ ਦਿਨ ਜਿਹੜਾ ਆ ਲੇਬਰ ਨੇ ਜਿਹੜੀ ਆ ਉਹ ਫਸਲ ਨੂੰ ਜਿਹੜੀ ਆ ਧੁੱਪ ਲਗਾਈ ਸੀਗੀ ਕਿ ਸ਼ਾਇਦ ਇਹਦੇ ਵਿੱਚ ਨਮੀ ਦੀ ਮਾਤਰਾ ਉਹ ਘਟ ਜਾਵੇ, ਪਰ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀ ਇਸ ਵਕਤ ਨਮੀ ਦੀ ਮਾਤਰਾ ਆ ਰਹੀ ਆ ਉਹ 19 ਤੋਂ 20% ਦੱਸੀ ਜਾ ਰਹੀ ਹੈ, ਜਿਸ ਨੂੰ ਕਿ 17% ਹੋਣਾ ਲਾਜ਼ਮੀ ਆ, ਤਾਂ ਹੀ ਜਿਹੜੀਆਂ ਸਰਕਾਰੀ ਏਜੰਸੀਆਂ ਆ ਕੇ ਇੱਥੇ ਬੋਲੀ ਲਗਾਉਣਗੀਆਂ ਤੇ ਕਿਸਾਨ ਨੂੰ ਫ੍ਰੀ ਕਰਕੇ ਘਰ ਭੇਜਿਆ ਜਾਵੇਗਾ।
ਹੂੰ
ਪਰ ਫਿਲਹਾਲ ਜਿਹੜੀ ਨਮੀ ਦੀ ਮਾਤਰਾ ਸਭ ਤੋਂ ਵੱਡਾ ਜਿਹੜਾ ਇੱਕ ਮੁਸੀਬਤ ਬਣੀ ਹੋਈ ਹੈ, ਤੇ ਦੂਜੇ ਪਾਸੇ ਜਿਹੜੇ ਆੜ੍ਹਤੀ ਤੇ ਕਿਸਾਨ ਨੇ ਉਹ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੇ ਨੇ ਕਿ ਨਮੀ ਦੀ ਵਿੱਚ ਰਿਆਇਤ ਦਿੱਤੀ ਜਾਵੇ।
ਹੂੰ
ਇੱਥੇ ਜਿਹੜੇ ਆ ਢੇਰੀ ਦੇ ਉੱਤੇ ਆੜ੍ਹਤੀ ਤੇ ਕਿਸਾਨ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੁਣ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਤਾਂ ਜਾਂ ਅੱਗੇ ਦਾ ਜਿਹੜਾ ਸਮਾਂ ਵਾ ਉਹ ਕਿਸ ਤਰ੍ਹਾਂ ਦਾ ਉਹਨਾਂ ਨੂੰ ਲੱਗ ਰਿਹਾ।
ਹੂੰ
ਹਾਂਜੀ, ਤੁਸੀਂ ਆੜ੍ਹਤੀ ਵੀ ਹੋ, ਕਿਸਾਨ ਵੀ ਹੋ, ਤੇ ਜਿਹੜੀ ਹੁਣ ਖੰਨਾ ਮੰਡੀ ਦੇ ਵਿੱਚ ਪਰਮਲ ਝੋਨਾ ਤਾਂ ਆਉਣਾ ਸ਼ੁਰੂ ਹੋ ਗਿਆ, ਪਰ ਫਿਰ ਵੀ ਜਿਹੜੀ ਖਰੀਦ ਦੇ ਵਿੱਚ ਹੁਣ ਅੜਿੱਕਾ ਬਣਿਆ ਹੋਇਆ ਹੈ, ਉਹ ਕੀ ਵਜ੍ਹਾ ਹੈ ਤੇ ਕਦੋਂ ਤੱਕ ਇਹ ਹੱਲ ਹੋ ਸਕਦਾ?
ਨਹੀਂ, ਖੰਨੇ ਮੰਡੀ ਚ ਹਲੇ ਕੋਈ ਜ਼ਿਆਦਾ ਨਹੀਂ, ਹਲੇ ਸਾਡੇ 1509 ਜਿਹੜੀ ਬਾਸਮਤੀ ਜੀਰੀ ਆ ਉਹੀ ਆ ਰਹੀ ਆ। ਨਿੱਕੀ ਮੋਟੀ ਕੋਈ ਢੇਰੀ ਕਦੀ ਆਈ ਆ, ਉਹਦਾ ਮੌਚਰ ਬਹੁਤ ਜ਼ਿਆਦਾ ਆ। ਵੀ ਉਹ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਜੇ ਦੇਖੋ ਖਰੀਦ ਸਰਕਾਰ ਨੇ ਸ਼ੁਰੂ ਕਰਤੀ, ਪਰ ਜਿਹੜੀ ਗਿੱਲੀ ਜੀਰੀ ਨਾ ਵੱਢਣ। ਹਲੇ ਕੋਈ ਸਾਡੇ ਢੇਰੀ ਕੋਈ ਜ਼ਿਆਦਾ ਨਹੀਂ ਹੈ, ਇੱਕ ਅੱਧੀ ਢੇਰੀ ਮੰਡੀ ਚ ਆਈ ਆ, ਉਹ ਫੋਲੀ ਫਾਲੀ ਹੋਣੀ ਆ। ਵੈਸੇ ਜੇ ਮੈਨੂੰ ਆਸ ਆ ਵੀ ਸੋਮਵਾਰ ਤੱਕ ਸੁੱਕੀ ਜੀਰੀ ਸਾਨੂੰ ਆਉਣ ਦੀ ਕੋਈ ਸੰਭਾਵਨਾ, ਫੇਰ ਸਾਡੀ ਮੰਡੀ ਚੱਲ ਪਊਗੀ।
ਜਿਹੜੀ ਕਿਸਾਨ ਨੇ ਜਾਂ ਮਜਬੂਰੀ ਕਹਿ ਲਓ ਜਾਂ ਜਲਦਬਾਜ਼ੀ, ਹੁਣ ਖੇਤਾਂ ਦੇ ਵਿੱਚੋਂ ਫਸਲ ਕੱਟ ਕੇ ਲੈ ਕੇ ਆ ਰਹੇ ਨੇ ਤਾਂ ਉਹਦੀ ਨਮੀ ਬਹੁਤ ਜ਼ਿਆਦਾ, ਉਹਨਾਂ ਨੂੰ ਫਿਰ ਰਾਤਾਂ ਵੀ ਕੱਟਣੀਆਂ ਪੈ ਰਹੀਆਂ ਨੇ। ਜੇ ਇਸੇ ਤਰ੍ਹਾਂ ਕਿਸਾਨ ਟਰਾਲੀਆਂ ਲਿਆਏ ਤਾਂ ਮੰਡੀ ਚੋਕ ਵੀ ਹੋ ਸਕਦੀ ਹੈ। ਇਹਨੂੰ ਰੋਕਣ ਦੇ ਲਈ ਕੋਈ ਮਾਰਕੀਟ ਕਮੇਟੀ ਨੂੰ ਕੋਈ ਪ੍ਰਬੰਧ ਕਰਨਾ ਚਾਹੀਦਾ ਨੇ ਕਿ ਗਿੱਲੀ ਜਿਹੜੀ ਫਸਲ ਆ ਉਹ ਮੰਡੀ 'ਚ ਨਾ ਆਵੇ।
ਹੂੰ
ਨਹੀਂ, ਉਹ ਮਾਰਕੀਟ ਕਮੇਟੀ ਅੱਗੇ ਵੀ ਉਪਰਾਲਾ ਕਰਦੀ ਆ, ਉਹ ਪੈਂਫਲੇਟ ਬਣਾ ਕੇ ਪਿੰਡਾਂ 'ਚ ਵੰਡ ਦਿੰਦੀ ਆ ਵੀ ਜਿਹੜੀ 17 ਮੋਇਸਚਰ ਵਾਲੀ ਜੀਰੀ ਹੀ ਜ਼ਿਮੀਂਦਾਰ ਮੰਡੀ 'ਚ ਲੈ ਕੇ ਆਵੇ, ਕਿਉਂਕਿ ਜਦੋਂ ਮੰਡੀ 'ਚ ਗਿੱਲੀ ਜੀਰੀ ਆ ਜਾਂਦੀ ਆ ਤਾਂ ਸਾਰਿਆਂ ਨੂੰ ਪ੍ਰੋਬਲਮ ਹੋ ਜਾਂਦੀ ਆ।
ਹੂੰ ਹੂੰ
ਸਭ ਨੂੰ ਪਹਿਲਾਂ ਉਹ ਆੜ੍ਹਤੀ ਦੀ ਪ੍ਰੋਬਲਮ ਬਣਦੀ ਆ, ਫਿਰ ਉਹ ਸਰਕਾਰ ਦੀ ਬਣਦੀ ਆ, ਫਿਰ ਕਿਸਾਨ ਪਰੇਸ਼ਾਨ ਹੁੰਦਾ।
ਹੂੰ
ਸੋ ਇਸ ਕਰਕੇ ਅਸੀਂ ਤਾਂ ਬੇਨਤੀ ਕਿਸਾਨਾਂ ਨੂੰ ਇਹੀ ਕਰਦੇ ਆ ਵੀ ਇਸ ਖਰੀਦ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ, ਦਾਣਾ ਦਾਣਾ ਚੱਕਿਆ ਜਾਣਾ ਸਾਰੇ ਕਿਸਾਨ ਦਾ।
ਹੂੰ
ਵੀ ਜਿਹੜੀ ਜੀਰੀ ਆ ਵੀ 17 ਮੋਇਸਚਰ ਵਾਲੀ ਤੁਸੀਂ ਮੰਡੀ 'ਚ ਲੈ ਕੇ ਆਓ, ਤਾਂ ਕਿ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ।
ਮਤਲਬ ਉਹਦੇ ਚ ਰਿਆਇਤ ਚਾਹੁੰਦੇ ਨੇ ਧਰਮਿੰਦਰ, ਰਿਆਇਤ ਚਾਹੁੰਦੇ ਨੇ ਕਿ 17% ਹੋਣਾ ਜੋ ਹੈ ਪੋਸੀਬਲ ਨਹੀਂ ਹੈ। ਅੱਛਾ, ਇੱਕ ਗੱਲ ਹੋਰ ਪੁੱਛੋ, ਕਿਸਾਨ ਦੇ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਇੱਕ ਗੱਲ ਹੋਰ ਪੁੱਛੋ ਕਿ 1509 ਕਿਸਮ ਆਈ ਹੈ, ਰੇਟ ਕੀ ਹੈ ਇਹਦਾ?
ਉਹ ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕੀਤੀ ਹੈ, ਸਾਡੀਆਂ ਕਿਸਾਨ ਜਥੇਬੰਦੀਆਂ ਵੀ ਕਰਦੀਆਂ ਨੇ, ਸ਼ੈਲਰ ਐਸੋਸੀਏਸ਼ਨ ਵੀ ਕਰਦੀ ਆ, ਵੀ ਜਿਹੜੇ ਇਹ ਮਾਪਦੰਡ ਨੇ ਨਾ 17 ਮੋਚਰ ਵਾਲੇ, ਇਹ ਉਸ ਟਾਈਮ ਦੇ ਬਣੇ ਹੋਏ ਨੇ ਜਦੋਂ ਜੀਰੀ ਹੱਥਾਂ ਨਾਲ ਝਾੜਦੇ ਸੀ। ਜਦੋਂ ਹੱਥਾਂ ਨਾਲ ਝਾੜਦੇ ਸੀ, ਇੱਕ ਦਿਨ ਵੱਢਣੀ, 4 ਦਿਨ ਪਈ ਰਹਿਣੀ, ਪੰਜਵੇਂ ਛੇਵੇਂ ਦਿਨ ਉਹ ਕਿਤੇ ਝਾੜ ਕੇ ਹਫ਼ਤੇ ਬਾਅਦ ਮੰਡੀ ਜਾਂਦੀ ਸੀ। ਉਹਦਾ ਆਟੋਮੈਟਿਕਲੀ ਜਿਹੜਾ ਉਹਦਾ ਮੌਚਰ ਸੀਗਾ, ਉਹ ਜੀਰੀ ਦਾ ਮੌਚਰ ਆਟੋਮੈਟਿਕਲੀ ਸੁੱਪਾ 17 ਦੀ ਜਗ੍ਹਾ 15 ਹੋ ਜਾਂਦਾ ਸੀ ਉਹਦਾ ਤਾਂ। ਸੋ ਹੁਣ ਮਸ਼ੀਨੀ ਯੁੱਗ ਆ ਗਿਆ, ਮਸ਼ੀਨ ਇੱਕ ਦਿਹਾੜੀ 'ਚ ਸੈਂਕੜੇ ਏਕੜ ਮਸ਼ੀਨਾਂ ਨਾਲ ਵੱਢੇ ਜਾਂਦੇ ਨੇ। ਉਹਦੇ ਕਰਕੇ ਮੌਚਰ ਦੀ ਜਿਹੜੀ ਗੱਲ ਆ ਉਹ ਸੈਂਟਰ ਸਰਕਾਰ ਦੇ ਹੱਥ ਆ। ਸੋ ਅਸੀਂ ਬੇਨਤੀ ਕਰਦੇ ਆ ਵੀ ਸੈਂਟਰ ਸਰਕਾਰ ਨੂੰ ਮੌਚਰ ਦੇ ਵਿੱਚ ਵੀ ਕੋਈ ਨਾ ਕੋਈ ਬਿਲਕੁਲ ਰਿਆਇਤ ਦੇਣੀ ਚਾਹੀਦੀ ਆ, ਵੀ ਤਾਂ ਕਿ ਇੱਥੇ ਕਿਸਾਨ ਨੂੰ, ਆੜ੍ਹਤੀਏ ਨੂੰ ਜਾਂ ਸ਼ੈਲਰ ਵਾਲੇ ਨੂੰ ਕੋਈ ਦਿੱਕਤ ਨਾ ਆ ਸਕੇ।
ਠੀਕ ਹੈ ਧਰਮਿੰਦਰ, 1500 ਨੇ ਕਿਸਮ ਦਾ ਰੇਟ ਪੁੱਛਿਓ ਜ਼ਰਾ।
ਸਰਕਾਰੀ ਰੇਟ ਜਿਹੜਾ ਕਿੰਨਾ ਕੁ ਤੈਅ ਹੋਇਆ?
2399 ਰੁਪਏ ਜਿਹੜਾ ਸਰਕਾਰੀ ਰੇਟ ਆ, ਉਹ 17 ਮੋਚਰ ਵਾਲੀ ਜੀਰੀ ਦਾ ਰੇਟ ਆ। ਸੋ ਕਿਸਾਨਾਂ ਨੂੰ ਦੁਬਾਰਾ ਫੇਰ ਇਹੀ ਬੇਨਤੀ ਆ ਵੀ ਜਿਹੜੀ ਜੀਰੀ ਆ,
ਜਿਹੜੇ 1509 ਬਾਸਮਤੀ ਹੈ, ਉਹ ਤਾਂ 2400 ਤੋਂ ਲੈ ਕੇ 3000 ਰੁਪਏ ਤੱਕ ਰੇਟ ਮਿਲ ਰਿਹਾ, ਪਰ ਕਿਸਾਨ ਕਹਿੰਦੇ ਸਾਨੂੰ 12 ਨਹੀਂ ਖਾ ਰਿਹਾ ਕਿ 75,000 ਰੁਪਏ ਪਰ ਏਕੜ ਖਰਚਾ ਆਉਂਦਾ ਵਾ, ਖਰਚੇ ਪੂਰੇ ਨਹੀਂ ਹੋ ਰਹੇ। ਵਪਾਰੀਕਰਨ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਦੇਖੋ ਕਿਸਾਨ ਦੀ ਤਾਂ ਐਡੀ ਬੜੀ ਮਾੜੀ ਹਾਲਤ ਹੈ ਇਸ ਸਾਲ। ਇੱਕ ਤਾਂ ਉਹਨੂੰ ਵਿਚਾਰ ਨੂੰ ਪੂਰਾ ਭਾਅ ਨਹੀਂ ਮਿਲਦਾ, ਦੂਜਾ ਭਾਅ ਤੋਂ ਬਗੈਰ ਝਾੜ ਬਹੁਤ ਘੱਟ ਆ। ਜਿਹੜਾ ਬਾਸਮਤੀ 1509 ਦਾ ਝਾੜ ਪਿਛਲੀ ਵਾਰ 22-23 ਕੁਇੰਟਲ ਸੀ, ਸੋ ਇਸ ਵਾਰ ਘਟ ਕੇ ਉਹ 14-15 ਕੁਇੰਟਲ ਹੋ ਗਿਆ। ਸੋ ਕਿਸਾਨ ਤਾਂ ਵਿਚਾਰਾ ਝਾੜ ਦੇ ਵਿੱਚੇ ਮਾਰਿਆ ਗਿਆ। ਪਰ ਜਿਹੜੀ ਇਹ ਆਪਾਂ ਗੱਲ ਕਰਦੇ ਹਾਂ ਪ੍ਰਾਈਵੇਟ ਖਰੀਦ ਦੀ, ਦੇਖੋ ਜਿਹੜਾ ਪ੍ਰਾਈਵੇਟ ਖਰੀਦਦਾਰ ਆ ਨਾ, ਉਹ ਕੁਆਲਿਟੀ ਨਾਲੇ ਮਾਲ ਵਿਕਦਾ। ਜਿਹੋ ਜਿਹੀ ਬਾਸਮਤੀ ਹੁੰਦੀ ਆ ਉਹਨਾਂ ਨੇ ਸੁੱਕੀ ਵੀ ਦੇਖਣੀ ਆ, ਉਹਨਾਂ ਨੇ ਇਹ ਵੀ ਦੇਖਣਾ ਜੇ ਫੜਾ ਘੱਟ ਹੋਵੇ, ਡੈਮੇਜ ਘੱਟ ਹੋਵੇ। ਉਹਦਾ ਜਿਹੜੀ ਚੰਗੀ ਜੀਰੀ ਉਹਦਾ ਭਾਅ 3100-3200 ਲੱਗ ਰਿਹਾ, ਜਿਹੜੀ ਦਰਮਿਆਨੀ ਭਾਅ ਉਹਦਾ 2700-2800, 2900, 3000 ਤੱਕ ਵਿਕਦਾ।
ਲੱਗਦਾ ਹੈ ਕਿ ਸੋਮਵਾਰ ਜਾਂ ਮੰਗਲਵਾਰ ਤੋਂ ਖਰੀਦ ਸ਼ੁਰੂ ਹੋ ਸਕਦੀ ਹੈ ਤੇ ਦੱਸਿਆ ਜਾ ਰਿਹਾ ਕਿ ਸ਼ਾਇਦ ਮੁੱਖ ਮੰਤਰੀ ਵੀ ਆ ਸਕਦੇ ਨੇ।
ਹਾਂ, ਹੋ ਸਕਦਾ, ਕਿਉਂਕਿ ਸਾਡੀ ਏਸ਼ੀਆ ਦੀ ਸਭ ਨਾਲੋਂ ਬੜੀ ਮੰਡੀ ਆ। ਜਦ ਤੱਕ ਹੋ ਸਕਦਾ ਅਸੀਂ ਸੁੱਕਾ ਮਾਲ ਵੀ ਸਾਡੀ ਮੰਡੀ 'ਚ ਪਰਮਲ ਲਾਉਣੀ ਵੀ ਸ਼ੁਰੂ ਹੋ ਜਾਵੇ। ਸੋ ਅਸੀਂ ਆਸ ਕਰਾਂਗੇ ਵੀ ਜ਼ਰੂਰ ਸਾਡੇ ਸੀਐਮ ਸਾਹਿਬ ਸਾਡਾ ਮੰਡੀ ਦਾ ਉਦਘਾਟਨ ਕਰਕੇ ਜਾਣ ਇੱਥੇ ਆ ਕੇ।
ਤਾਂ ਅਗਰ ਤੁਸੀਂ ਸੁਣਿਆ ਕਿ ਫਿਲਹਾਲ ਸੁੱਕੀ ਜੀਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ, ਜਿਹੜੀ ਆ ਰਹੀ ਹੈ ਉਹ ਬਹੁਤ ਜ਼ਿਆਦਾ ਗਿੱਲੀ ਹੈ, ਜਿਸ ਕਰਕੇ ਜਿਹੜੀ ਖਰੀਦ ਹਾਲੇ ਤੱਕ ਰਸਮੀ ਤੌਰ ਤੇ ਸ਼ੁਰੂ ਨਹੀਂ ਹੋ ਸਕੀ।
ਜੀ ਜੀ ਨਿਤਿਨ ਦਾ ਇੱਕ ਵਾਰ ਫਿਰ ਤੋਂ ਰੁਖ ਕਰਾਂਗੇ। ਨਿਤਿਨ, ਉੱਥੇ ਵੀ ਜ਼ਰਾ ਕਿਸਾਨਾਂ ਦੇ ਨਾਲ ਤੁਸੀਂ ਗੱਲ ਕਰ ਰਹੇ ਸੀ, ਹੋਰ ਜ਼ਰਾ ਗੱਲਬਾਤ ਕਰੋ ਕਿ ਕਿਸ ਕਿਸਮ ਦੀ ਜੋ ਹੈ ਉੱਥੇ ਜੀਰੀ ਆ ਰਹੀ ਹੈ ਔਰ ਕੀ ਰੇਟ ਉਹਨਾਂ ਨੂੰ ਮਿਲ ਰਿਹਾ ਹੈ। ਸਾਰਾ ਫੀਸਦ ਜਿਹੜਾ ਨਮੀ ਵਾਲਾ ਆ ਰਿਹਾ ਹੈ, ਇਸ ਨੂੰ ਲੈ ਕੇ ਜ਼ਾਹਿਰ ਜੀ ਗੱਲ ਹੈ ਕਿ ਉੱਥੇ ਵੀ ਰਿਆਇਤ ਦੀ ਮੰਗ ਕਰ ਰਹੇ ਨੇ।
ਬਿਲਕੁਲ, ਦੇਖੋ ਜਿਸ ਤਰੀਕੇ ਨਾਲ 17 ਮੋਇਸਚਰ ਦੀ ਗੱਲ ਚੱਲਦੀ ਪਈ ਹੈ, ਕਿਸਾਨ ਵੀ ਚਾਹੁੰਦੇ ਨੇ ਕਿ ਇਹਦੀ ਮਾਤਰਾ ਵਧਾਈ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਖੰਨਾ ਤੋਂ ਆੜ੍ਹਤੀ ਬੋਲ ਰਹੇ ਸਨ, ਕਿਸਾਨ ਬੋਲ ਰਹੇ ਸਨ ਕਿ ਇਹ ਪੁਰਾਣੇ ਸਮੇਂ ਦੀ ਆ ਬਾਸਮਤੀ ਬੇਸ਼ੱਕ ਆਈ ਹੈ, ਬਾਸਮਤੀ ਜਿਹੜੀ ਆ ਉਹ ਆ ਰਹੀ ਉਹਦੇ 3200 ਦੇ ਆਸ-ਪਾਸ ਜਿਹੜਾ ਵਾ ਰੇਟ ਲੱਗ ਰਿਹਾ, ਲੇਕਿਨ ਅੱਜ ਕਿਹਾ ਜਾਵੇ ਪਰਵਲ ਹਾਲੇ ਇੱਕ ਤੋਂ ਢੇਰ ਹੈਗਾ। ਮੋਇਸਚਰ ਦੀ ਗੱਲ ਕਰ ਲੈਂਦੇ ਆ, ਕੀ ਸਮਝਦੇ 17 ਮੋਇਸਚਰ ਪਾਸ ਕਰਨਾ ਠੀਕ ਆ ਜਾਂ ਹੋ ਜਾਂਦਾ ਵਾ ਇੰਨਾ ਮੋਇਸਚਰ?
ਇਹ ਕਰਨਾ ਚਾਹੀਦਾ ਸਰਕਾਰ ਨੂੰ।
ਇਹਨਾਂ ਦੇ ਐਮਐਲਏ ਪਾਸ ਕਰਾਏ ਆ। ਇਹ ਕੁਛ ਨਾ ਕੁਛ ਸੋਚਣ ਵੀ ਜਿਹੜਾ ਹੜ੍ਹਾਂ ਦੀ ਮਾਰ ਜਿਹੜੇ ਹੇਠ ਆਏ, ਉਹਨਾਂ ਨੂੰ ਅਸੀਂ ਜਾ ਕੇ ਰਾਸ਼ਨ ਪਾਣੀ ਦੇਣ ਡਏ ਆ। ਜੇ ਸਾਨੂੰ ਕੋਈ ਮਿਲੂਗਾ ਇਸੇ ਝੋਨੇ ਦਾ ਤੇ ਉਹਨਾਂ ਨੂੰ ਜਾ ਕੇ ਦੇਵਾਂਗੇ। ਇਹਦੇ ਉਹਨਾਂ ਤੋਂ ਮਦਦ ਅਸੀਂ ਤਾਂ ਕਰਾਂਗੇ ਸਾਨੂੰ ਕੋਈ ਮਿਲੂ। ਜੇ ਝੋਨੇ ਦਾ ਰੇਟ ਹੀ ਨਹੀਂ ਲੱਗਾ ਤੇ ਫਿਰ ਫਾਇਦਾ ਕੀ ਹੋਇਆ?
ਕਿੰਨਾ ਰੇਟ ਲੱਗਦਾ?
ਰੇਟ ਤੇ ਇੱਥੇ ਲੱਗਦਾ 2600, 2700, 2500, ਜਿਹੜਾ ਕਿ ਉਦੋਂ ਵੀ ਚਲੋ 15,000 ਠੀਕ ਰਿਹਾ ਤੇ ਐਰਕਾਂ ਬਿਲਕੁਲ ਥੱਲੇ ਚਲ ਗਿਆ। ਘੱਟ ਤੋਂ ਘੱਟ ਇਹਦਾ 3500, 4000 ਰੇਟ ਲੱਗੇ ਤੇ ਸਾਨੂੰ ਜੱਟਾਂ ਨੂੰ ਕੋਈ ਬਚਦਾ, ਕਿਉਂ ਕਿੰਨੀ ਮਿਹਨਤ ਆਉਂਦੀ ਹੈ ਇੱਥੇ, ਕਿੰਨਾ ਖਰਚਾ ਆਉਂਦਾ। ਖਰਚਾ ਬਹੁਤ ਜ਼ਿਆਦਾ, 20,000 ਖਰਚਾ ਆ ਜਾਂਦਾ ਝੋਨੇ ਦਾ, 20-25,000। ਫਾਇਦਾ ਕੀ ਹੋਇਆ ਸਾਨੂੰ ਕੋਈ ਝੋਨਾ ਲਿਆਉਣ ਦਾ? ਤੇ ਜੱਟ ਬੀਜਣੋਂ ਹਟ ਜਾਣਗੇ ਝੋਨਾ, ਫਿਰ ਕੀ ਕਰਨਗੇ? ਕਰਨਾ ਫਿਰ।
ਜਦੋਂ ਕਿਸਾਨ ਕਹਿੰਦੇ ਕਿ ਜੇਕਰ ਰੇਟ ਨਾ ਵਧਾਇਆ ਗਿਆ ਬਾਸਮਤੀ ਦਾ ਤਾਂ ਕਿਸਾਨ ਜੋ ਹੈ ਉਹ ਇਹ ਝੋਨਾ ਬੀਜਣੋਂ ਹੀ ਹਟ ਜਾਏਗਾ, ਕਿਉਂਕਿ ਖਰਚਾ ਜ਼ਿਆਦਾ ਆਉਂਦਾ ਹੈ, ਲਾਗਤ ਜ਼ਿਆਦਾ ਹੈ ਤੇ ਆਮਦਨ ਜਿਹੜੀ ਹੈ ਉਹ ਨਾ ਦੇ ਬਰਾਬਰ ਹੈ। ਜੀ ਗੱਲ
ਬਿਲਕੁਲ, ਇਹਦੇ ਨਾਲ ਤੇ ਬਹੁਤ ਜ਼ਿਆਦਾ ਆਰਥਿਕਤਾ ਨੂੰ ਵੀ ਫਿਰ, ਕਿਉਂਕਿ ਝੋਨਾ ਜੋ ਹੈ ਉਹ ਪੰਜਾਬ ਦੇ ਵਿੱਚ ਬੀਜਿਆ ਜਾਂਦਾ ਔਰ ਅਗਰ ਕਿਸਾਨ ਜੋ ਹੈ ਉਹ ਝੋਨਾ ਨਹੀਂ ਬੀਜਣਗੇ, ਫਿਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਉੱਤੇ ਇਸ ਦਾ ਅਸਰ ਪੈ ਸਕਦਾ ਹੈ।
ਹਾਂਜੀ ਬਿਲਕੁਲ, ਦੇਖੋ ਇਹ ਤਾਂ ਸੁਭਾਵਿਕ ਹੈ ਕਿਉਂਕਿ ਪੰਜਾਬ ਇੱਕ ਐਸਾ ਸੂਬਾ ਹੈ ਜਿਹੜਾ ਖੇਤੀ ਪ੍ਰਧਾਨ ਹੈ, ਚਾਹੇ ਕਣਕ ਹੋਵੇ ਝੋਨਾ ਹੋਵੇ। ਝੋਨੇ ਦੇ ਵਿੱਚ ਕਈ ਕਿਸਮਾਂ ਨੇ। ਕਮਾਦ ਦੀ ਗੱਲ ਕਰੀਏ ਤਾਂ ਕਮਾਦ ਵੀ ਬਹੁਤ ਸਾਰਾ ਸਾਡੇ ਇਲਾਕਿਆਂ ਦੇ ਵਿੱਚ ਹੁੰਦਾ ਵਾ, ਕਿਉਂਕਿ ਇਸ ਸਾਲ ਹੜ੍ਹ ਆ ਗਏ ਨੇ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਡੇਰਾ ਬਾਬਾ ਨਾਨਕ ਕਲਾਨੌਰ ਇਲਾਕਾ ਪੂਰੀ ਤਰ੍ਹਾਂ ਨਾਲ ਹੜ੍ਹ ਤੇ ਥੱਲੇ ਸੀ ਔਰ ਪੂਰੇ ਪੂਰੇ ਝੋਨੇ ਜਿਹੜੇ ਸੀ ਉਹ ਡੁੱਬ ਗਏ ਸਨ ਔਰ ਕਈ ਕਈ ਫੁੱਟ ਪਾਣੀ ਚੜਿਆ ਰਿਹਾ।
ਹੂੰ
ਹੁਣ ਕਿਸਾਨ ਵੀ ਕਿਤੇ ਨਾ ਕਿਤੇ ਇਹ ਸੋਚਦਾ ਹੈ ਕਿ ਚਾਹੇ ਥੋੜੇ ਪੈਸੇ ਬਚ ਜਾਣ, ਚਾਹੇ ਥੋੜੀ ਲਾਗਤ ਹੀ ਪੂਰੀ ਹੋ ਜਾਵੇ ਤੇ ਝੋਨਾ ਵੱਢ ਲਈਏ। ਸੋ ਕਿਤੇ ਨਾ ਕਿਤੇ ਹਰਿਆਣੇ ਚੋਂ ਵੀ ਮਸ਼ੀਨਾਂ ਆਈਆਂ ਦੀਆਂ ਨੇ, 4x4 ਮਸ਼ੀਨਾਂ ਨੇ। ਕੰਬਾਈਨ ਜਿਹੜੀ ਆ ਉਹ ਨਹੀਂ ਚੱਲਦੀ ਦੋ ਟਾਇਰਾਂ ਵਾਲੀ, ਕਿਉਂਕਿ ਉਹ 2x2 ਵੀ ਨਹੀਂ ਹੈ।
ਹੂੰ ਹੂੰ
ਸੋ ਜਿਹੜੀ ਆਟੋ ਗੱਡੀ ਹੈ ਉਹ ਚੱਲ ਕੇ ਫਸਲ ਵੀ ਨਹੀਂ ਵੱਢ ਰਹੀ। ਕਿਸਾਨ ਨੇ ਜਿੱਥੇ 5000 ਰੁਪਈਆ ਏਕੜ ਡੇਰਾ ਬਾਬਾ ਨਾਨਕ ਦੇ ਕਿਸਾਨਾਂ ਨੇ ਲਵਾਈ ਦਿੱਤੀ ਸੀ ਗਗਨ ਝੋਨੇ ਦੀ, ਤਰਾਸਦੀ ਇਹ ਹੈ ਕਿ ਹੁਣ 5 ਤੋਂ 7000 ਰੁਪਈਆ ਕਟਾਈ ਦੇਣੀ ਪੈ ਰਹੀ ਹੈ, ਕਿਉਂਕਿ ਹਰਿਆਣੇ ਚੋਂ ਚੈਨ ਵਾਲੀਆਂ ਮਸ਼ੀਨਾਂ ਆਈਆਂ ਨੇ, 4x4 machine ਆਈ ਆ ਜਿਹਦਾ ਰੇਟ ਬਹੁਤ ਜ਼ਿਆਦਾ ਹੈ।
ਜੀ,
ਸੋ ਕਿਤੇ ਨਾ ਕਿਤੇ ਜੇਕਰ ਕਿਸਾਨ ਇਹ ਗੱਲ ਸੋਚਣ ਲੱਗ ਪਿਆ ਕਿ ਝੋਨਾ ਨਹੀਂ ਬੀਜਣਾ ਤਾਂ ਦੇਸ਼ ਦੇ ਅੰਨ ਭੰਡਾਰ ਨੂੰ ਫਰਕ ਪਏਗਾ। Over to studio.
ਜੀ, ਇੱਕ ਵਾਰ ਫਿਰ ਤੋਂ ਧਰਮਿੰਦਰ ਦਾ ਰੁਖ ਕਰਾਂਗੇ। ਜ਼ਾਹਿਰ ਜੀ ਗੱਲ ਹੈ ਕਿ ਬਿਨਾਂ ਕੋਈ ਸ਼ਰਤ ਜੋ ਹੈ ਉਹ ਝੋਨਾ ਖਰੀਦਿਆ ਜਾਏ, ਕਿਸਾਨਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਰੇਟ ਦੇ ਵਿੱਚ ਵੀ ਵਾਧਾ ਕੀਤਾ ਜਾਏ, ਕਿਉਂਕਿ ਉਹ ਜੋ ਲਾਗਤ ਹੈ ਜਾਂ ਖਰਚੇ ਨੇ ਉਹ ਕਿਸਾਨਾਂ ਦੇ ਫਿਰ ਪੂਰੇ ਨਹੀਂ ਹੋਣਗੇ। ਕਿਸਾਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਦੀ ਜ਼ੁਬਾਨੀ ਹੀ ਅਸੀਂ ਜੋ ਹੈ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਧਰਮਿੰਦਰ।
ਜਿਸ ਤਰ੍ਹਾਂ ਕਿ ਕਿਸਾਨਾਂ ਨੂੰ ਇਸ ਵਾਰ ਬਾਸਮਤੀ ਤੋਂ ਹੀ ਅੰਦਾਜ਼ਾ ਹੋ ਗਿਆ ਸੀਗਾ ਕਿ ਜਿਹੜਾ ਝਾੜ ਆ ਬਾਸਮਤੀ ਦਾ 7 ਤੋਂ 8 ਕੁਇੰਟਲ ਉਹਦੇ ਵਿੱਚ ਜਿਹੜਾ ਘੱਟ ਆਇਆ ਵਾ, ਤਾਂ ਇਸੇ ਤਰ੍ਹਾਂ ਪਰਮਲ ਝੋਨੇ ਦਾ ਝਾੜ ਵੀ ਜਿਹੜਾ 5 ਤੋਂ 7 ਕੁਇੰਟਲ ਘੱਟ ਦੱਸਿਆ ਜਾ ਰਿਹਾ ਹੈ। ਜਿਹੜਾ ਪਰਮਲ ਝੋਨਾ ਪਿਛਲੇ ਸਾਲ ਆ ਉਹ 35 ਕੁਇੰਟਲ ਪ੍ਰਤੀ ਏਕੜ ਜਿਹੜਾ ਕਿਸਾਨਾਂ ਨੂੰ ਪ੍ਰਾਪਤ ਹੋਇਆ ਸੀ, ਪਰ ਇਸ ਵਾਰ ਜਿਹੜਾ ਉਹ 28 ਤੋਂ 30 ਕੁਇੰਟਲ ਰਹਿ ਗਿਆ। ਸੋ ਇਸੇ ਕਰਕੇ ਕਿਸਾਨਾਂ ਨੂੰ ਜਿਹੜੀ ਹੈ ਇਹ ਖਤਰਾ ਜਿਹੜਾ ਹੈ ਕਿ ਉਹਨਾਂ ਦਾ ਜਿਹੜੇ ਖਰਚੇ ਵੀ ਪੂਰੇ ਨਹੀਂ ਹੋਣਗੇ, ਇਸ ਕਰਕੇ ਉਹ ਨਮੀ ਦੇ ਵਿੱਚ ਜਿਹੜੀ ਆ ਰਿਲੈਕਸੇਸ਼ਨ ਦੀ ਮੰਗ ਕਰ ਰਹੇ ਨੇ। ਆ ਮੰਡੀ ਦੇ ਵਿੱਚ ਜਿਹੜੇ ਕਿਸਾਨ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਖਿਰਕਾਰ ਕਿ ਪੂਰੇ ਹਾਲਾਤਾਂ ਨੂੰ ਲੈ ਕੇ ਉਹ ਕੀ ਸੋਚਦੇ ਨੇ ਜਾਂ ਕੀ ਮੰਗ ਕਰਦੇ ਨੇ ਕਿ ਉਹਨਾਂ ਨੂੰ ਥੋੜੀ ਬਹੁਤ ਰਾਹਤ ਮਿਲੇ, ਕਿਉਂਕਿ ਜਿਹੜਾ ਅੱਧਾ ਪੰਜਾਬ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਪੂਰੀ ਫਸਲ ਬਰਬਾਦ ਹੋ ਗਈ ਹੈ ਤੇ ਜਿੱਥੇ ਫਸਲ ਬਚੀ ਆ ਜੇਕਰ ਉੱਥੇ ਵੀ ਕਿਸਾਨ ਪਰੇਸ਼ਾਨ ਹੋਣਗੇ ਤਾਂ ਫਿਰ ਕੀ ਹੋਵੇਗਾ। ਤਾਂ ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਹੁਣ ਤੇ ਜਿਹੜੇ ਹਾਲਾਤ ਨੇ ਉਹ ਕੀ ਲੱਗਦੇ ਨੇ। ਸਰ, ਜਿਹੜੀ ਮੰਡੀ ਦੇ ਵਿੱਚ ਫਸਲ ਆ ਰਹੀ ਆ ਪਰਮਲ ਝੋਨਾ, ਉਹ ਬੜੀ ਨਮੀ ਆ ਰਹੀ ਆ, ਕੀ ਲੱਗਦਾ ਕਿ ਕਿਸਾਨਾਂ ਨੂੰ ਕਿੰਨੀਆਂ ਦਿੱਕਤਾਂ ਆਉਣਗੀਆਂ?
ਜੀ
ਤੁਹਾਨੂੰ ਕੀ ਲੱਗਦਾ ਕਿ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ ਸਰ?
ਕਿਸਾਨਾਂ ਦਾ ਨੁਕਸਾਨ ਤਾਂ ਕੁਦਰਤ ਨੇ ਬਹੁਤ ਵੱਡਾ ਕਰਤਾ, ਕਿਉਂਕਿ ਖੜੀ ਫਸਲ ਵੀ ਖਰਾਬ ਹੈ, ਕੁਛ ਹੜ੍ਹਾਂ ਨੇ ਮਾਰ। ਇਹ 'ਚ ਜਿਹੜੀ ਬਾਸਮਤੀ ਹੈ ਥੋੜ੍ਹੀ ਜਿਹੀ ਨਵੀਂ ਨਹੀਂ ਵਿਕਦੀ ਹੈ, ਕੀ ਕੀ ਕੁਛ ਚਾਹੀਦਾ ਹੀ ਚਾਹੀਦਾ।
ਇਸ ਤਰ੍ਹਾਂ ਪਰਮਲ ਝੋਨਾ ਆ ਗਿਆ, ਹਾਲੇ ਤੱਕ ਵੀ ਬਹੁਤ ਜ਼ਿਆਦਾ ਆ ਗਿਆ, ਹੁਣ ਕਿਸਾਨ ਤਾਂ ਨਮੀ ਪਾ ਕੇ ਲੈ ਕੇ ਆਇਆ।
ਪਰਮਲ ਤੋਂ ਨਮੀ ਜਾਣੀ ਹੀ ਨਹੀਂ, ਕਿਉਂਕਿ ਬਿਮਾਰੀ ਇਸ ਹਿਸਾਬ ਦੀ, ਕੁਛ ਤਾਂ ਬੱਚੇ ਪੱਕੇ ਖੜੇ ਨੇ, ਕੁਛ ਹਾਲੇ ਨਿਸਰ ਰਹੇ ਨੇ। ਉਹ ਜੇ ਹੁਣ ਉਹਨਾਂ ਨੂੰ ਵੱਢਦੇ ਆ, ਅੱਜ ਵੱਢਦੇ ਆ ਜਾਂ ਕੱਲ੍ਹ ਨੂੰ ਵੱਢਾਂਗੇ ਜਾਂ 10 ਦਿਨ ਵੱਢਾਂਗੇ, ਵਕਤ ਤਾਂ ਆਊਗਾ ਉਹ।
17% ਇੱਕ ਫਿਕਸ ਕਰਤਾ ਕਿ ਇਹ ਤੋਂ ਉੱਪਰ ਨਹੀਂ ਖਰੀਦੀ ਜਾਊਗੀ, ਫਿਰ ਕਿਸਾਨਾਂ ਦੀ ਫਸਲ ਕਿਸ ਤਰ੍ਹਾਂ ਖਰੀਦੂਗੀ?
ਸਾਰਾ ਕੁਛ ਕਦੇ ਕਿ ਝੋਨੇ ਦਾਣਾ ਤੇ ਰਿਹਾ, ਸਾਰਾ ਵਿਕ ਜਾਣਾ, ਸਾਰਾ ਚੱਕਿਆ ਜਾਣਾ, ਮੰਡੀ ਸਾਫ਼ ਹੋਣੀ ਆ ਨਵੰਬਰ ਚ।
ਕਿੰਨੀ ਕੁ ਨਮੀ ਚਾਹੀਦੀ ਹੈ?
ਸਾਰਾ ਮੌਇਸਚਰ ਤਾਂ ਜਿਹੜੀ ਆ ਨਾ ਸਰਕਾਰ ਨੇ 17 ਰੱਖੀ ਦੀ ਆ, 17 ਮੌਇਸਚਰ ਕੰਬਾਈਨ ਨਾਲ ਨਹੀਂ ਆ, ਕਿਉਂਕਿ ਕੰਬਾਈਨ ਨਾਲ ਝੋਨਾ ਇਹ ਹੱਥੀਂ ਝਾੜੇ ਤੇ ਆ ਜਿਹੜਾ ਰੱਖਿਆ ਹੁੰਦਾ ਸੀ ਨਾ, ਇਹ ਮੌਇਸਚਰ ਉਹੀ ਰੱਖਿਆ ਹੋਇਆ।
ਜੀ।
ਜਿਹੜਾ ਕੰਬਾਈਨ ਦਾ ਮੌਇਸਚਰ ਹੈ ਉਹ 20 21 ਰੱਖਣਾ ਚਾਹੀਦਾ ਸਰਕਾਰ ਨੂੰ, ਨਾ ਕਿ 17 18।
ਇੱਕ ਰੇਟ ਜਿਹੜਾ 2399 ਰੁਪਏ ਪ੍ਰਤੀ ਕੁਆਂਟਲ ਜਿਹੜਾ ਪ੍ਰਤੀ ਕੁਆਂਟਲ ਤੈਅ ਹੋਇਆ ਪਰਮਲ ਝੋਨੇ ਦਾ,
ਉਹ ਤਾਂ ਘੱਟਾ ਰੇਟ ਤਾਂ ਸਰਕਾਰ ਤਾਂਹੀਓ ਤਾਂ ਕਿਸਾਨ ਦੱਬੀ ਜਾਂਦੇ ਨੇ ਹਰ ਸਾਲ, ਹਰੇਕ ਸਾਲ ਤਾਂ ਦੱਬੀ ਜਾਂਦੇ ਨੇ ਕਿਸਾਨ। ਕੀ ਕਹਿਣਾ 1-2% ਕਾਮਯਾਬ ਨੇ, ਇੱਕ ਤੱਕ ਕਿਸਾਨ ਟੋਟਲ ਫੇਲ ਜਾਂ ਕੋਈ ਕਹੀ ਜਾਵੇ।
ਜੀ ਗਗਨ, ਤੁਸੀਂ ਸੁਣਿਆ ਤੇ ਇਹਨਾਂ ਦਾ ਦਾਅਵਾ ਕਿ ਜਿਹੜਾ ਨਮੀ ਦੀ ਮਾਤਰਾ ਉਹ 17 ਕਿਸੇ ਕੀਮਤ ਤੇ ਨਹੀਂ ਆ ਸਕਦੀ, ਇਸ ਕਰਕੇ ਸਰਕਾਰ ਨੂੰ ਘੱਟੋ ਘੱਟ 20% ਜਿਹੜੀ ਨਮੀ ਤੈਅ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਇਹ ਮਾਪਦੰਡ ਨੇ ਉਸ ਸਮੇਂ ਤੈਅ ਕੀਤੇ ਗਏ ਸੀ ਜਦੋਂ ਸਾਡੇ ਕਿਸਾਨ ਮਜ਼ਦੂਰਾਂ ਨੂੰ ਨਾਲ ਲੈ ਕੇ ਹੱਥਾਂ ਦੇ ਨਾਲ ਵਾਢੀ ਕਰਦੇ ਸੀ, ਤਾਂ ਉਹ 3 ਦਿਨ ਜਿਹੜੀ ਫਸਲ ਆ ਉਹ ਖੇਤਾਂ ਦੇ ਵਿੱਚ ਪਈ ਹੋਣ ਕਰਕੇ ਨਮੀ ਸੁੱਕ ਜਾਂਦੀ ਸੀ, ਪਰ ਹੁਣ ਤਾਂ ਇੱਕ ਦਿਨ ਦੇ ਵਿੱਚ ਮਸ਼ੀਨ ਲੱਗ ਜਾਂਦੀ ਹੈ ਤੇ ਉਸੇ ਦਿਨ ਵਾਢੀ ਹੋ ਕੇ ਫਸਲ ਮੰਡੀ ਜਾ ਜਾਂਦੀ ਹੈ।
ਹੂੰ ਹੂੰ ਜੀ ਜੀ। ਹੂੰ
ਸੋ ਸੁਭਾਵਿਕ ਹੈ ਕਿ ਨਮੀ ਦੀ ਮਾਤਰਾ ਘਟ ਨਹੀਂ ਸਕਦੀ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਪੂਰਾ ਕਰਕੇ ਘੱਟੋ ਘੱਟ ਨਮੀ ਦੇ ਵਿੱਚ ਰਿਆਇਤ ਦਿੱਤੀ ਜਾਵੇ ਤਾਂ ਜੋ ਫਸਲ ਆਉਂਦੀ ਸਾਰ ਵਿਕ ਜਾਵੇ ਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ।
ਬਿਲਕੁਲ ਜ਼ਾਹਿਰ ਜੀ ਗੱਲ ਹੈ ਕਿ ਰਿਆਇਤ ਜੋ ਹੈ ਜ਼ਰੂਰੀ ਹੈ, ਕਿਉਂਕਿ ਹੜ੍ਹਾਂ ਦੇ ਕਰਕੇ ਬਹੁਤ ਆਲਰੇਡੀ ਨੁਕਸਾਨ ਹੋ ਚੁੱਕਿਆ ਕਿਸਾਨਾਂ ਦਾ ਤੇ ਫਸਲ ਦਾ ਸਹੀ ਭਾਅ ਵੀ ਨਹੀਂ ਮਿਲੇਗਾ ਉਹਨਾਂ ਨੂੰ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਕਿਸਾਨਾਂ ਦੇ ਲਈ ਹੋ ਜਾਏਗੀ। ਬਹੁਤ ਬਹੁਤ ਸ਼ੁਕਰੀਆ ਧਰਮੇਂਦਰ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਤਮਾਮ ਜਾਣਕਾਰੀ ਪਹੁੰਚਾਉਣ ਦੇ ਲਈ, ਔਰ ਨਿਤਿਨ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।